ਟਾਪਰ ਆ ਲੱਗ ਗਿਆ ਹਾਕਮ ਵਾਲੀਆ, ਆ ਲੱਗ ਗਿਆ ਹਾਕਮ ਵਾਲੀਆ। ਅੰਬਾ ਅੰਬਾ ਸੁਰ ਸਿੰਘ ਵਾਲਾ Tarzan Bullet, Tarzan Bullet, Tarzan Bullet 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 ਦੇ ਗੁਰਲਾਲ ਦੀਆਂ ਆਹ ਗਰਾਊਂਡਾਂ ਵਿੱਚ ਪਿਆਰੀ ਪੁਰੀਏ ਕਿੰਨੇ ਨੇ ਤਿਆਰੀ ਲਈ, ਦੁਨੀਆ ਦਾ ਟਾਪਰ ਬਣਿਆ। ਦੇਬਾ ਭੰਡਾਲ ਵੀ ਖੇਡਿਆ ਨਾ ਗਰਾਊਂਡਾਂ ਦੇ ਵਿੱਚ, ਵੱਡੇ ਚਰਚੇ ਨੇ ਬੱਲਿਆ ਚੱਲੀ ਸਾਹਮਣੇ।
ਆਹ ਵੇਖਦਾ ਨੌਜਵਾਨ ਸੋਲਾਂ ਦਾ ਗੁਰਲਾਲ ਆ, ਉੱਚਾ ਲੰਮਾ ਕੱਦ, ਬੜੀ ਇਹਦੇ ਵਿੱਚ ਜਾਨ ਬਈ, ਪਹਾੜ ਜਿਹੜਾ ਗੱਭਰੂ ਹੈ, ਫੜਿਆ ਗੁੱਟ। ਇੱਕ ਪਾਸੇ ਵਾਹਿਗੁਰੂ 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 ਵਾਹਿਗੁਰੂ। ਸੀਤੇ ਬਾਰੀਆ ਪਿੰਦੂ ਦਾ ਵੀਰ ਧੰਨ ਧੰਨ ਕਰਾਉਣ ਲੱਗਿਆ ਖੇੜੇ ਦੋਨੇ ਵਿੱਚ, ਆਹ ਖੇੜੇ ਦੋਨੇ ਵਿੱਚ ਵਾਹਿਗੁਰੂ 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 ਹੋ ਗਈ ਹੈ।
ਉਧਰ ਕੱਲ ਕਬੱਡੀ ਨੂੰ ਚਾਹਣ ਵਾਲਿਆਂ ਨੇ ਦਿਲ ਜਿੱਤ ਲਏ ਮੇਰੇ ਮਿੱਤਰੋ। ਉਧਰਲੇ ਬੰਨੇ ਹਰਮਨ ਬੁਲਟ, ਉਹਦੇ ਲਈ ਕਹਿੰਦੇ ਵੱਡੇ ਮਾਨ ਸਨਮਾਨ ਰਿੰਕੂ ਸੰਧੂ ਕੈਨੇਡਾ, ਇੱਕ ਹਜ਼ਾਰ ਰੁਪਇਆ ਮਾਨ ਸਨਮਾਨ ਹੈ। ਲੈ ਵੀ ਵੀਰਾ ਪੈਸੇ ਸਰਪੰਚ ਸਾਹਿਬ ਉੱਥੇ ਦੇ ਆਓ। ਖੇਡ ਕਬੱਡੀ ਦਾ ਨਵਾਬ ਜੱਗੂ ਹਾਕਮ ਵਾਲੀਆ ਤੇ ਅੰਬਾ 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 ਦੁਨੀਆ ਦੇ ਵਿੱਚ ਹੋ ਗਈ। ਆਓ ਸਾਹਮਣੇ ਮੇਰੇ ਮਿੱਤਰੋ, ਨੋਟ ਕਰ ਲਿਓ, ਜੋ ਜਿਹੜੇ ਦੋ ਜੱਫੇ ਲੱਗੇ ਲੱਗ ਗਿਆ ਜੀ, ਉਹ ਇੱਕੀ ਹਜ਼ਾਰ ਰੁਪਇਆ ਮਹਿੰਦ ਵਾਲੀਏ ਲਵਲੀ ਨੂੰ ਦੇ ਦਿਓ। ਲੱਗਦਾ ਲਵਲੀ ਨੇ ਦੋ ਜੱਫੇ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਜਾਂ ਖਡੂਰ ਸਾਹਿਬ ਦੀ ਧਰਤੀ ਦਾ ਬੁਲਟ ਕਿੱਧਰ ਨੂੰ ਜਾਣਗੇ? ਆਓ ਫਰਿਆਦ, ਆਓ ਫਰਿਆਦ ਲਾਉਂਦਾ ਜਦੋਂ ਜੱਫਾ ਫਿਰ ਆਉਂਦਾ ਏ ਸਵਾਦ, ਕਿਤੇ ਵੱਜਦੀ ਹੈ ਤਾੜੀ, ਕਿਤੇ ਵੱਜਦੀ ਹੈ ਚੀਕ, ਆਹ ਦੂਰ ਦੂਰ ਸੁਣਦੀ ਆਵਾਜ਼, ਜਦੋਂ ਲਾਉਂਦਾ ਜੱਫਾ ਫਿਰ ਆਉਂਦਾ ਏ ਸਵਾਦ। ਇਹ ਆ ਮਲੂਕ ਦਾ ਗੱਡੀ ਪਾ ਰਿਹਾ, ਫੜਨਾ ਤਾਂ ਅੰਬਾ ਫੜੋ ਔਰ ਰੋਕਣਾ ਤਾਂ ਅੰਬਾ ਦਾ ਅੰਬਾ ਰੋਕੋ ਮੇਰੇ ਮਿੱਤਰੋ। ਆਹ ਵੱਡੇ ਵੱਡੇ ਮੱਲ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਹੈ। ਅੰਬਾ ਦੁਨੀਆ ਦਾ ਟਾਪਰ, ਜੱਗੂ ਦੁਨੀਆ ਦਾ ਟਾਪਰ, ਫਰਿਆਦ ਦੁਨੀਆ ਦਾ ਟਾਪਰ। ਆਹ ਲੱਗ ਗਿਆ ਹਾਕਮ ਵਾਲੀਆ, ਆਹ ਲੱਗ ਗਿਆ ਹਾਕਮ ਵਾਲੀਆ। ਅੰਬਾ ਅੰਬਾ ਸੁਰ ਸਿੰਘ ਵਾਲਾ ਅੰਬਾ ਆ ਗਿਆ। ਕਿਹੜਾ ਇਹਨੂੰ ਲੱਗੂ, ਹਰਿਆਣੇ ਵਾਲਾ ਸ਼ੀਲੂ ਅੜੀਏ ਜਾਂ ਹਾਕਮ ਵਾਲੀਆ ਜੱਗੂ?
ਹੀਰਾ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਅੱਜ ਖੇੜਾ ਦੋਨਾਂ ਦੇ ਕੱਪੜੇ ਉੱਤੇ ਵੇਖ ਲਲਕਰੇ ਪੈਂਦੇ, ਲਲਕਰੇ ਪੈਂਦੇ ਐ, ਰੇਡਾਂ ਪੈ ਰਹੀਆਂ, ਜੱਫੇ ਤੇ ਜੱਫਾ ਕਿਹੜਾ ਲਾ ਕੇ ਜਾਊਗਾ ਅੱਜ? Bullet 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 ਲੈ ਕੇ ਜਾਣਾ ਕਿ ਨਹੀਂ? ਜਾਂ ਤੇ ਇੱਕ ਪਾਸੇ ਟਾਰਜਨ ਕਬੱਡੀ ਦਾ, ਟਾਰਜਨ ਕਬੱਡੀ ਦਾ ਗੁਰਦਿੱਤਾ ਕਿਸ਼ਨਗੜੀਆ ਧੰਨ ਧੰਨ ਕਰਾ ਗਿਆ ਹੈ। ਗੁਰਦਿੱਤਾ ਕਿਸ਼ਨਗੜੀਆ ਧੰਨ ਧੰਨ ਕਰਾ ਗਿਆ।
ਧੰਨ ਧੰਨ ਕਰਵਾ ਤੇ ਘੋੜੇ ਵੀ ਜਿੱਤੀ ਬੈਠਾ, ਉਹ ਮੰਜ਼ਿਲ ਤੇ ਪਹੁੰਚ ਜਾਂਦਾ ਤੇ ਤੁਰਦਾ ਥੋੜਾ ਥੋੜਾ। ਆਓ ਸਾਹਮਣੇ ਬੱਦੋਵਾਲ ਚੋਂ ਜਿੱਤਿਆ ਟਰੈਕਟਰ, ਮਾਣੂਕੇ ਤੋਂ ਘੋੜਾ, ਆਹ ਮੰਜ਼ਿਲ ਤੇ ਪਹੁੰਚ ਜਾਂਦਾ ਜੇ ਤੁਰਦਾ ਥੋੜਾ ਥੋੜਾ। ਇੱਕ ਪਾਸੇ ਸਪਾਈਡਰਮੈਨ ਕਲਸੀ ਵਾਲਾ ਇੰਦਰਜੀਤ, ਇੱਕ ਪਾਸੇ ਮੱਖਣ, ਇੱਕ ਪਾਸੇ ਰਾਏਕੋਟ, ਇੱਕ ਪਾਸੇ ਭਿੱਖੀ ਵਿੰਡ। ਆਓ ਸਾਹਮਣੇ ਜ਼ਿਲ੍ਹੇ ਲੁਧਿਆਣੇ ਦੀ ਗੱਲ, ਜ਼ਿਲ੍ਹੇ ਤਰਨਤਾਰਨ ਦੀ ਗੱਲ, ਕਪੂਰਥਲੇ ਵਿੱਚ ਮੇਲਾ।
ਸਿਰਾ ਗੱਭਰੂਆ, ਧੰਨ ਧੰਨ। ਦਸ ਤੋਂ ਪਿੰਡੋਂ ਪਿੰਡੀ ਜਾ ਕੇ ਰੇਡਰ ਇੰਦਰਜੀਤੇ ਨੇ ਤਾਲਿਆ ਹੰਡਿਆਂ ਕੋਲੇ ਆ ਕੇ, ਤਾਲਿਆ ਹੰਡਿਆਂ ਕੋਲੇ ਆ ਕੇ। ਇੱਕ ਪਾਸੇ Bullet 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 Gurditt Tarzan Kishangarh Khira Walia ਉੱਚਾ ਬੇਟ, ਮੁੰਡਾ ਦਬਾਬੀ ਹੈ, ਮੁੰਡਾ ਦਬਾਬੀ ਬਾਬੀ ਹੈ, ਮੁੰਡਾ ਮੱਢ ਦਾ ਮਝੈਲ ਜੱਟ। ਇੱਕ ਪਾਸੇ ਆਹ ਟੱਕਰ, ਆਹ ਟੱਕਰ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਧਰਤੀ ਦਾ। ਹੁਣ ਚੌਂੜੀ ਘੁੰਮਣੀ ਚੈਨ ਵਿੱਚੋਂ ਲਵਲੀ ਤਿਆਰ ਹੈ, ਕਬੱਡੀ ਦਾ ਰੈਂਬੋ ਤਿਆਰ ਹੈ, ਨਾਲ ਉੱਤਮ ਵੀਰ ਲੱਗਾ ਹੋਇਆ ਹੈ, ਨਾਲ ਸ਼ਕਰਪੁਰੀਆ ਫਰਿਆਦ ਲੱਗਾ ਹੋਇਆ ਹੈ। ਆਓ ਆਓ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਇੱਕ ਪਾਸੇ ਵੇਖਦਾ ਵੀ ਹੁਣ ਜੱਪ ਤੇ ਫਰਿਆਦ, ਜੱਪ ਤੇ ਫਰਿਆਦ, ਜੱਪ
ਜੱਪ ਜੱਪ ਜੱਪ ਤੇ ਫਰਿਆਦ। ਆ ਆ ਆ ਬੱਲੇ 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 ਬੱਲੇ, ਬਾਬਾ ਹੂਟਰ ਦੀ ਆਵਾਜ਼।
ਪਈ ਰਾਤ ਹੈ, ਸਿਰਾ ਗੱਲਬਾਤ ਹੈ,
ਸਿਰਾ ਸਿਰਾ ਗੱਲਬਾਤ। ਲੈ ਗਿਆ ਬੁਲਟ, ਲੈ ਗਿਆ ਬੁਲਟ, ਮੈਂ ਦਵਾਲੀਆ ਬਹਿ ਗਿਆ ਬੁਲਟ ਤੇ ਦੋ ਹਜ਼ਾਰ
ਖੀਰਾਂ ਵਾਲੀ ਬੁਲਟ ਨੇ ਬੁਲਟ ਜਿੱਤ ਲਿਆ। ਅੱਜ ਬੁਲਟ ਕੌਣ ਜਿੱਤੂਗਾ, ਇਹ ਸਮੇਂ ਦੀਆਂ ਬਾਤਾਂ ਹੋਣਗੀਆਂ। ਲਓ ਪੈਂਦੀ ਕੌਡੀ ਉੱਤੇ ਇੱਕ ਪਾਸੇ ਫਰਿਆਦ ਆ, ਨਾਲ ਇੰਦਰਜੀਤ ਲੱਗਾ ਹੋਇਆ, ਨਾਲ ਉੱਤਮ ਵੀਰ ਗਿੰਨੀ ਹੈ। ਆਹ ਫਰਿਆਦ ਹੈ, ਇਹ ਉੱਡਦੇ ਬੰਦੇ ਲਾਉਂਦਾ ਹੈ, ਇਹ ਵੱਡੇ ਵੱਡੇ ਸਟਾਰ ਆਉਂਦਾ ਹੈ, ਇਹ ਉੱਡਦੇ ਪਰਿੰਦੇ ਲਾਉਂਦਾ ਹੈ, ਇਹ ਵੱਡੇ ਵੱਡੇ ਸਟਾਰ ਆਉਂਦਾ ਹੈ, ਇਹ ਜਿੱਥੇ ਜਾਂਦਾ ਇਹ ਸਿਰਾ ਹੀ ਕਰਾਉਂਦਾ ਹੈ, ਇਹ ਜਿੱਥੇ ਜਾਂਦਾ ਇਹ ਸਿਰਾ ਹੀ ਕਰਾਉਂਦਾ ਹੈ। ਫਰਿਆਦ ਸ਼ਕਰਪੁਰੀ ਹੈ।
ਔਰ ਇਧਰ ਪ੍ਰਧਾਨ ਜੀ
ਸੀ ਯਾਰੋ ਸੁਖਮਨ ਚੋਲੇ ਦਾ, ਤੋੜੋ ਅਰਸ਼ ਕਾੜ ਯਾਰੋ ਕੰਮ ਨਹੀਂ ਓਲੇ ਦਾ, ਸਿੱਖੀ ਸੂਟ ਜੜਦਾ ਗਗਨ ਜੋਗੇ ਵਾਲ ਦਾ, ਬੜਾ ਵਧੀਆ ਸੁਭਾਅ ਅਵਾਨ ਦੇ ਜੋਬਨ ਤੇ ਰੂਬੀ ਹਰਖੋਵਾਲ ਦਾ। ਲਓ ਪੈਂਡੀ ਕੌਡੀ ਉੱਤੇ ਹੁਣ ਖੀਰਾ ਵਾਲੀਆ
ਆ ਰੇਡ ਦੋ, ਆ ਰੇਡ ਦੋ ਹਜ਼ਾਰ ਦੀ ਜੇ ਜੱਫਾ ਲੱਗ ਗਿਆ ਜਾਫੀ ਦਾ ਦੋ ਹਜ਼ਾਰ ਐਨ ਆਰ I ਭਰਾਵਾਂ ਵੱਲੋਂ ਪਰੇ ਹੋ ਜਾਓ। Tarzan Bullet, Tarzan Bullet, Tarzan Bullet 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 Bullet, ਮੇਰਾ ਰੱਬਾ।
ਇਹ ਤੇ ਕਬੱਡੀ ਦਿਆਲ ਹੈ, ਇਹ ਤੇ ਰੇਡਰੀ
ਉਹਨਾਂ ਦੇ ਦੌਰ ਨਹੀਂ ਜਾਂਦੇ। ਔਰ ਕਹਿੰਦੇ ਦੋ ਹਜ਼ਾਰ ਸਤਾਈ ਦਾ ਸਾਲ ਪੰਜ, ਛੇ, ਸੱਤ ਫਰਵਰੀ ਪੰਜਾਹਵਾਂ ਕਬੱਡੀ ਕੱਪ। ਆਓ ਇੰਦਰਜੀਤ, ਇੰਦਰਜੀਤ ਤੇ ਅੰਬਾ, ਇੰਦਰਜੀਤ ਤੇ ਅੰਬਾ, ਆਹ ਦੋ ਸਿਰੇ ਦੇ ਮੱਲ ਭਿੜਦੇ ਮੇਰੇ ਮਿੱਤਰੋ।
ਇਹਨੂੰ ਬਾਂਹ ਹੱਥ ਨਹੀਂ ਦਿੱਤਾ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ
ਜੀ। ਸਾਢੇ ਤੀਹ ਤੇ ਤੀਹ ਘਾਊ ਮਾਊ ਘਾਊ ਮਾਊ ਕਰਦਾ ਹੈ ਜੀ। ਤੇ ਗੁਰਦਿੱਤ, ਛੋਟਾ ਗੁਰਦਿੱਤ, ਬੁਲਟ ਜੀਓ, ਬੁਲਟ ਜੀਓ ਗੁਰਦਿੱਤ। ਮੇਲਾ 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 ਸਿਰੇ ਦਾ, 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 ਖਿਡਾਰੀ ਸਿਰੇ ਦੇ, ਪ੍ਰਬੰਧ ਸਿਰੇ ਦੇ।
ਕਿਆ ਬਾਤ ਹੈ ਬੂਟੇ ਉਹ ਮਿਹਨਤ ਸਾਰੇ ਕਰਦੇ ਵੀ ਫਰਿਆਦ ਆ, ਲੱਗ ਜੂਗਾ ਪਤਾ ਹੈ। ਨਾਲ ਇੰਦਰਜੀਤ ਖੜਾ ਹੈ, ਹੁਣ ਵੇਖਦਾ ਹੈ ਉੱਤਮ ਵੀਰ ਕਿੰਨੀ ਤਿਆਰ ਹੈ। ਮਹਿਮਦ ਬੜੀਆ ਲਵਲੀ ਚੱਕਿਆ ਗਿੱਟਾ, ਬੱਲੇ ਬੱਲੇ ਬੱਲੇ, ਸਿਰਾ ਹੋ ਗੱਭਰੂ ਹੈ।
ਸਿਰਾ ਇੱਕ ਬੁਲਟ, ਇੱਕ ਬੁਲਟ ਗਿਆ ਮਹਿਮਦਵਾਲ ਨੂੰ, ਇੱਕ ਬੁਲਟ ਗਿਆ ਲੱਗਦਾ ਮਹਿਮਦਵਾਲ ਨੂੰ, ਇੱਕ ਬੁਲਟ।
ਨਹੀਂ ਰੀਸਾ ਨੌਜਵਾਨ ਹੈ, ਨੌਜਵਾਨ ਮਹਿਮਦ ਬੜੀਆ ਲਵਲੀ
ਇੱਕ।